ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ YouTube channel Job Alert by Ravinder ਤੇ। ਸੋ ਦੋਸਤੋ, ਹਰ ਵਾਰ ਦੀ ਤਰ੍ਹਾਂ ਤੁਹਾਡੇ ਲਈ ਇੱਕ ਬਹੁਤ ਹੀ ਵਧੀਆ ਨਵੀਂ ਭਰਤੀ ਦਾ ਨੋਟੀਫਿਕੇਸ਼ਨ ਲੈ ਕੇ ਇੱਕ ਵਾਰ ਫਿਰ ਤੋਂ ਤੁਹਾਡੇ ਰੂਬਰੂ ਹੋ ਚੁੱਕੇ ਹਾਂ। ਅੱਜ ਦੀ ਜਿਹੜੀ ਭਰਤੀ ਨਿਕਲ ਕੇ ਆਈ ਹੈ ਦੋਸਤੋ, ਉਹ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਯਾਨੀ ਕਿ ਖੇਤੀਬਾੜੀ ਵਿਭਾਗ ਦੁਆਰਾ ਕੱਢੀ ਗਈ ਹੈ। ਇਸ ਦੇ ਵਿੱਚ ਕਿਹੜੇ ਕਿਹੜੇ ਕੈਂਡੀਡੇਟ ਇਹਨਾਂ ਪੋਸਟ ਨੂੰ ਅਪਲਾਈ ਕਰ ਸਕਦੇ ਨੇ, ਕਿਹੜੀ ਪੋਸਟ ਹੈ, ਕੀ ਹੈ ਪੂਰੀ ਜਾਣਕਾਰੀ, ਪੂਰੀ ਡਿਟੇਲ ਦੇ ਵਿੱਚ ਤੁਹਾਨੂੰ ਜਿਹੜੀ ਹੈ ਜਾਣਕਾਰੀ ਪ੍ਰੋਵਾਈਡ ਕਰਾਵਾਂਗੇ। ਸੋ ਸਭ ਤੋਂ ਪਹਿਲਾਂ ਜਿਹੜੇ ਦੋਸਤ ਆਪਣੇ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਦਬਾ ਕੇ ਛੱਡ ਦਿਓ ਦੋਸਤੋ, ਤਾਂ ਕਿ ਭਵਿੱਖ ਦੇ ਵਿੱਚ ਕੋਈ ਵੀ ਨਵਾਂ ਨੋਟੀਫਿਕੇਸ਼ਨ ਆਉਂਦਾ ਹੈ, ਉਹ ਸਭ ਤੋਂ ਪਹਿਲਾਂ ਤੁਹਾਨੂੰ ਉਹ ਜਿਹੜਾ ਚੈਨਲ ਉੱਪਰ ਮਿਲ ਜਾਇਆ ਕਰੇਗਾ। ਸੋ ਦੋਸਤੋ, ਜ਼ਿਆਦਾ ਦੇਰ ਨਾ ਕਰਦੇ ਹੋਏ ਚੱਲਦੇ ਹਾਂ ਆਪਣੇ ਅੱਜ ਦੇ ਨੋਟੀਫਿਕੇਸ਼ਨ ਉੱਪਰ। ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ ਇਸ ਦੇ ਵਿੱਚ ਏਜ ਲਿਮਟ ਤੁਹਾਡੀ ਕੀ ਰਹੇਗੀ। ਅਠਾਰਾਂ ਤੋਂ ਲੈ ਕੇ ਸੈਂਤੀ ਸਾਲ ਦੇ ਜਿਹੜੇ ਕੈਂਡੀਡੇਟ ਨੇ, ਉਹ ਇਹਨਾਂ ਪੋਸਟ ਨੂੰ ਅਪਲਾਈ ਕਰ ਸਕਦੇ ਨੇ। ਐਪਲੀਕੇਸ਼ਨ ਫੀਸ ਦੀ ਗੱਲ ਕਰ ਲੈਂਦੇ ਹਾਂ। ਇਸ ਦੇ ਵਿੱਚ ਆਲ ਕੈਂਡੀਡੇਟ ਵਾਸਤੇ ਦੋ ਸੌ ਰੁਪਏ ਫੀਸ ਹੈ ਦੋਸਤੋ। ਇਸ ਦੇ ਵਿੱਚ ਅੱਗੇ ਆਪਾਂ ਗੱਲ ਕਰ ਲੈਂਦੇ ਤੁਹਾਡੀ ਸੈਲਰੀ ਕਿੰਨੀ ਰਹੇਗੀ। ਇਸ ਦੇ ਵਿੱਚ ਸੈਲਰੀ ਰੱਖੀ ਗਈ ਹੈ ਬਾਰਾਂ ਹਜ਼ਾਰ ਪਰ ਮੰਥ ਜਿਹੜੀ ਤੁਹਾਡੀ ਉਹ ਸੈਲਰੀ ਰਹੇਗੀ। ਸਿਲੈਕਸ਼ਨ ਪ੍ਰੋਸੈਸ ਜਿਹੜਾ ਉਹ ਤੁਹਾਡਾ ਹੋਣ ਵਾਲਾ ਹੈ ਦੋਸਤੋ, ਉਹ ਡਾਇਰੈਕਟ ਤੁਹਾਡੀ ਭਰਤੀ ਹੋਵੇਗੀ, ਕੋਈ ਤੁਹਾਡਾ ਪੇਪਰ ਨਹੀਂ ਹੋਣਾ, ਓਨਲੀ ਇੰਟਰਵਿਊ ਬੇਸ 'ਤੇ ਤੁਹਾਡੀ ਜਿਹੜੀ ਹੈ ਉਹ ਭਰਤੀ ਕੀਤੀ ਜਾਣੀ ਹੈ ਦੋਸਤੋ। ਅੱਗੇ ਆਪਾਂ ਗੱਲ ਕਰ ਲੈਂਦੇ ਵੈਕੈਂਸੀ ਦੀ ਡਿਟੇਲ ਦੇ ਵਿੱਚ। ਇਸ ਦੇ ਵਿੱਚ ਕਿਹੜੀ ਭਰਤੀ ਕੱਢੀ ਗਈ ਹੈ? ਇਸ ਦੇ ਵਿੱਚ ਫਾਰਮਰ ਚੇਂਜ ਏਜੰਟ ਦੀ ਭਰਤੀ ਕੱਢੀ ਗਈ ਹੈ ਦੋਸਤੋ। ਕੁਆਲੀਫਿਕੇਸ਼ਨ ਇਸ ਦੇ ਵਿੱਚ ਰੱਖੀ ਗਈ ਹੈ ਦਸਵੀਂ ਤੁਸੀਂ ਪਾਸ ਹੋਣੇ ਚਾਹੀਦੇ ਹੋ ਪੰਜਾਬੀ ਸਬਜੈਕਟ ਦੇ ਨਾਲ, ਮੈਟ੍ਰਿਕ ਵਿਦ ਫਾਰਮਿੰਗ ਬੈਕਗਰਾਉਂਡ ਤੁਹਾਡੀ ਜਿਹੜੀ ਹੈ ਉਹ ਕਿਸਾਨੀ ਰਿਲੇਟਡ ਹੋਣੀ ਚਾਹੀਦੀ ਹੈ ਦੋਸਤੋ, ਉਹ ਇਸ ਦੇ ਭਰਤੀ ਵਾਸਤੇ ਐਲੀਜੀਬਲ ਨੇ। ਅੱਗੇ ਆਪਾਂ ਇਸ ਦੇ ਵਿੱਚ ਗੱਲ ਕਰ ਲੈਂਦੇ ਹਾਂ, ਜੌਬ ਟਾਈਪ ਜਿਹੜੀ ਤੁਹਾਡੀ ਰਹੇਗੀ ਉਹ ਕੰਟਰੈਕਟ ਬੇਸ ਜਿਹੜੀ ਤੁਹਾਡੀ ਜੌਬ ਰਹੇਗੀ, ਠੇਕੇਦਾਰ ਜਿਹੜੀ ਭਰਤੀ ਕੀਤੀ ਜਾਣੀ ਹੈ ਦੋਸਤੋ। ਅੱਗੇ ਆਪਾਂ ਗੱਲ ਕਰ ਲੈਂਦੇ ਹਾਂ ਇੰਪੋਰਟੈਂਟ ਡੇਟ, ਕਦੋਂ ਤੱਕ ਤੁਸੀਂ ਇਹ ਫਾਰਮ ਫਾਰਮ ਨੂੰ ਤੁਸੀਂ ਭਰ ਸਕਦੇ ਹੋ। ਇਸ ਦੀ ਡੇਟ ਰੱਖੀ ਗਈ ਹੈ ਉਨੱਤੀ ਬਾਰਾਂ ਦੋ ਹਜ਼ਾਰ ਤੇਈ ਤੱਕ ਤੁਸੀਂ ਇਹ ਫਾਰਮ ਨੂੰ ਜਿਹੜਾ ਉਹ ਭਰ ਸਕਦੇ ਹੋ ਦੋਸਤੋ। ਇਹ ਜਿਹੜੇ ਫਾਰਮ ਦੀ ਡੇਟ ਸੀਗੀ ਦੋਸਤੋ। ਅੱਗੇ ਆਪਾਂ ਇਸ ਨੂੰ ਭਰਨਾ ਕਿਵੇਂ ਆ, ਉਹ ਵੀ ਪੂਰੀ ਜਾਣਕਾਰੀ ਤੁਹਾਨੂੰ ਪ੍ਰੋਵਾਈਡ ਕਰਾਵਾਂਗੇ। ਇਹ ਜਿਹੜੀ ਭਰਤੀ ਕੱਢੀ ਗਈ ਹੈ ਪੀ ਯੂ ਪਠਾਨਕੋਟ ਦੁਆਰਾ ਭਰਤੀ ਕੱਢੀ ਗਈ ਦੋਸਤੋ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਪਠਾਨਕੋਟ ਦੁਆਰਾ। ਇਸ ਦਾ ਜਿਹੜਾ ਐਡਰੈਸ ਹੈ ਉਹ ਤੁਹਾਨੂੰ ਇੱਕ ਵਾਰੀ ਮੈਂ ਮੈਂਸ਼ਨ ਕਰਾ ਦਿੰਦਾ, ਤੁਸੀਂ ਜਿਹੜੇ ਫਾਰਮ ਨੂੰ ਭਰ ਕੇ ਇਹਨਾਂ ਦੇ ਦਿੱਤੇ ਐਡਰੈਸ 'ਤੇ ਭੇਜ ਦੇਣਾ। ਉਸ ਦਾ ਮੈਂ ਲਿੰਕ ਆ ਤੁਹਾਨੂੰ ਆਪਣੇ ਡਿਸਕ੍ਰਿਪਸ਼ਨ ਚੈਨਲ ਦੇ ਵਿੱਚ ਦੇ ਦੇਵਾਂਗਾ। ਲਿੰਕ ਨੂੰ ਵੀ ਤੁਸੀਂ ਇੱਕ ਵਾਰੀ ਪੀ ਡੀ ਐਫ ਡਾਊਨਲੋਡ ਕਰਕੇ ਚੰਗੀ ਤਰ੍ਹਾਂ ਰੀਡ ਕਰਕੇ ਫਿਲ ਕਰਕੇ ਇਹਨਾਂ ਦੇ ਦਿੱਤੇ ਐਡਰੈਸ 'ਤੇ ਤੁਸੀਂ ਭੇਜ ਦੇਣਾ। ਇੱਕ ਵਾਰੀ ਇਹਨਾਂ ਦਾ ਐਡਰੈਸ ਤੁਸੀਂ ਉਹ ਦੇਖ ਸਕਦੇ ਹੋ ਦੋਸਤੋ।
ਉਪਰੋਕਤ ਯੋਗਤਾਵਾਂ ਅਨੁਭਵ ਨੂੰ ਪੂਰਾ ਕਰਨ ਵਾਲੇ ਚਾਹਵਾਨ ਉਮੀਦਵਾਰ ਆਪਣੀਆਂ ਅਰਜ਼ੀਆਂ ਪੱਤਰਾਂ ਦੀਆਂ ਤਸਦੀਕ ਸ਼ੁਦਾ ਕਾਪੀਆਂ ਕੰਪਟਰੋਲਰ, ਐਡਰੈਸ ਨੋਟ ਕਰ ਲਓ ਦੋਸਤੋ, ਪੀਏਯੂ ਲੁਧਿਆਣਾ ਦੇ ਹੱਕ ਵਿੱਚ ਦੋ ਸੌ ਰੁਪਏ ਦਾ ਬੈਂਕ ਡਰਾਫਟ ਦੇ ਨਾਲ ਨੱਥੀ ਕੀਤੇ ਬਿਨੈ ਪੱਤਰ ਲੁਧਿਆਣਾ ਵਿਖੇ ਅਦਾ ਕਰਨ ਯੋਗ ਨੂੰ ਭੇਜਣ। ਡਿਪਟੀ ਡਾਇਰੈਕਟਰ ਟੀ ਆਰ ਜੀ, ਕ੍ਰਿਸ਼ੀ ਵਿਗਿਆਨ ਕੇਂਦਰ, ਪਠਾਨਕੋਟ, ਪਿੰਨ ਕੋਡ ਹੈ ਦੋਸਤੋ ਚੌਦਾਂ ਪੰਜਾਹ ਜ਼ੀਰੋ ਇੱਕ। ਅਰਜ਼ੀਆਂ ਪ੍ਰਾਪਤ ਕਰਨ ਦੀ ਆਖਰੀ ਮਿਤੀ ਹੈ ਉਨੱਤੀ ਬਾਰਾਂ ਦੋ ਹਜ਼ਾਰ ਤੇਈ ਹੈ। ਬਿਨਾਂ ਫੀਸ ਦੇ ਪ੍ਰਾਪਤ ਨਿਰਧਾਰਤ ਮਿਤੀ ਤੋਂ ਬਾਅਦ ਪ੍ਰਾਪਤ ਹੋਈਆਂ ਅਰਜ਼ੀਆਂ 'ਤੇ ਵਿਚਾਰ ਨਹੀਂ ਕੀਤਾ ਜਾਵੇਗਾ। ਉਮੀਦਵਾਰ ਦੇ ਦਸਤਾਵੇਜ਼ ਦੀ ਪੜਤਾਲ ਚਾਰ ਇੱਕ ਦੋ ਹਜ਼ਾਰ ਚੌਵੀ ਨੂੰ ਸਵੇਰੇ ਗਿਆਰਾਂ ਵਜੇ ਹੋਵੇਗੀ। ਕੇ ਵੀ ਕੇ ਪਠਾਨਕੋਟ ਵਿਖੇ। ਪ੍ਰਸ਼ੰਸਾ ਪੱਤਰਾਂ ਦੀਆਂ ਅਸਲ ਕਾਪੀਆਂ ਤਸਦੀਕ ਦੇ ਸਮੇਂ ਲਿਆਉਣੀਆਂ ਚਾਹੀਦੀਆਂ ਹਨ। ਤਸਦੀਕ ਵਿੱਚ ਸ਼ਾਮਲ ਹੋਣ ਵਾਲੇ ਹੋਣ ਲਈ ਕੋਈ ਵੀ ਟੀ ਏ ਡੀ ਏ ਨਹੀਂ ਦਿੱਤਾ ਜਾਵੇਗਾ ਦੋਸਤੋ। ਸੋ ਇਹ ਸੀ ਅੱਜ ਦੀ ਭਰਤੀ, ਕਿੱਦਾਂ ਦੀ ਲੱਗੀ ਲਾਈਕ, ਕਮੈਂਟ ਤੇ ਸ਼ੇਅਰ ਕਰਕੇ ਸਾਨੂੰ ਜ਼ਰੂਰ ਦੱਸਿਓ। ਸੋ ਮਿਲਦੇ ਹਾਂ ਤਦ ਤੱਕ ਲਈ ਨਵੀਂ ਤੇ ਤਾਜ਼ਾ ਭਰਤੀ ਲੈ ਕੇ। ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।